DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਇਸ ਨੇ ਇੱਕ ਵਾਰ ਫਿਰ ਪੰਜਾਬੀਆਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ, ਮੱਥਿਆਂ ਦੇ ਸ਼ਿਕਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਕਿਉਂਕਿ ਲਗਾਤਾਰ ਪੈਂਦੀ ਬਾਰਿਸ਼ ਜਿਹੜੀ ਹੈ ਉਸ ਦੇ ਨਾਲ ਇਲਾਕਿਆਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਨੀਵੇਂ ਇਲਾਕੇ ਜਿਹੜੇ ਨੇ, ਗੋਡੇ-ਗੋਡੇ ਭਰਿਆ ਹੋਇਆ ਪਾਣੀ ਉਹਨਾਂ ਦੀਆਂ ਚਿੰਤਾਵਾਂ ਦਾ ਕਾਰਨ ਬਣ ਰਿਹਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹੇ ਜਿਹੜੇ ਨੇ, ਜਿਨ੍ਹਾਂ ਦੇ ਵਿੱਚ 12 ਜ਼ਿਲ੍ਹਿਆਂ ਦੇ ਵਿੱਚ ਤਾਂ ਯੈਲੋ ਅਲਰਟ ਜਾਰੀ ਹੋਣ ਦੀ ਗੱਲ ਜਿਹੜੀ ਹੈ ਉਹ ਬੀਤੇ ਕੱਲ ਤੋਂ IMD ਦੇ ਵੱਲੋਂ, ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਦੇ ਵੱਲੋਂ ਕਹੀ ਗਈ ਸੀ। ਨਾਲ ਦੀ ਨਾਲ ਮੌਸਮ ਵਿਗਿਆਨੀਆਂ ਦੇ ਵੱਲੋਂ ਆਉਣ ਵਾਲੇ 3 ਦਿਨ ਦਾ ਫਿਰ ਖਦਸ਼ਾ ਜਿਹੜਾ ਜਤਾਇਆ ਗਿਆ ਕਿ ਆਉਣ ਵਾਲੇ 36 ਤੋਂ 48 ਘੰਟੇ ਭਾਰੀ ਬਾਰਿਸ਼ ਜਿਹੜੀ ਹੈ ਪੰਜਾਬ ਨੂੰ ਝੱਲਣੀ ਪਏਗੀ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਪਈ ਬਾਰਿਸ਼ ਜਿਹੜੀ ਆ ਉਸਨੇ ਜਿੱਥੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਨੂੰ ਡੋਬਿਆ, ਜਿੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹਨੁਮਾ ਸਥਿਤੀਆਂ ਬਣੀਆਂ, ਉੱਥੇ ਹੀ ਅੱਜ ਤੜਕਸਾਰ ਸਵੇਰ ਤੋਂ ਪੈਂਦਾ ਮੀਂਹ ਜਿਹੜਾ ਹੈ, ਲਗਭਗ 12 ਜ਼ਿਲ੍ਹਿਆਂ ਦੇ ਵਿੱਚ ਇਸ ਮੀਂਹ ਨੇ ਭਾਰੀ ਭਰਕਮ ਤਬਾਹੀ ਮਚਾਉਣ ਵਾਲਾ ਮੰਜ਼ਰ ਪੈਦਾ ਕੀਤਾ ਹੋਇਆ ਹੈ। ਜੇਕਰ ਤੁਹਾਡੇ ਨਾਲ ਗੱਲ ਕਰੀਏ ਕਿ ਇਸ ਪੈਂਦੇ ਮੀਂਹ ਤੋਂ ਬਾਅਦ ਲਗਾਤਾਰ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਉਹ ਵਧਦਾ ਜਾ ਰਿਹਾ ਤੇ ਲਗਾਤਾਰ ਡੈਮਾਂ ਦੇ ਵਿੱਚ ਵਧਿਆ ਪਾਣੀ ਜਿਹੜਾ ਉਸ ਨੂੰ ਲਗਾਤਾਰ ਰਿਲੀਜ਼ ਵੀ ਕੀਤਾ ਜਾ ਰਿਹਾ ਹੈ। ਹੁਣ ਤੁਹਾਡੇ ਨਾਲ ਕੱਲਾ-ਕੱਲਾ ਅੰਕੜਾ ਸਾਂਝਾ ਕੀਤਾ ਜਾਏਗਾ ਕਿ ਕਿਹੜੇ ਡੈਮ ਦੇ ਵਿੱਚ ਪਾਣੀ ਦਾ ਜਲ ਸਤਰ ਕੀ ਹੈ ਤੇ ਉੱਥੇ ਇਸ ਵਕਤ ਪਾਣੀ ਦੀ ਆਮਦ ਕਿੰਨੀ ਹੋ ਰਹੀ ਹੈ ਤੇ ਪਾਣੀ ਰਿਲੀਜ਼ ਕਿੰਨਾ ਕੀਤਾ ਜਾ ਰਿਹਾ ਹੈ, ਕਿਉਂਕਿ ਭਾਖੜਾ ਡੈਮ ਦੇ ਵਿੱਚੋਂ ਛੱਡਿਆ ਹੋਇਆ ਪਾਣੀ ਜਿਹੜਾ ਇਹ ਸਤਲੁਜ ਦੇ ਵਿੱਚ ਦੀ ਹੁੰਦਾ ਹੋਇਆ ਮਾਲਵਾ ਖੇਤਰ ਨੂੰ ਵੱਡੀ ਮਾਰ ਮਾਰਦਾ ਹੈ ਤੇ ਇਸ ਵਕਤ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਇਹ ਪੈਦਾ ਹੁੰਦੀਆਂ ਨੇ ਕਿ ਜੇਕਰ ਇਸ ਤਰੀਕੇ ਦੀ ਸੰਭਾਵਨਾ ਬਣਦੀ ਹੈ ਤੇ ਪਾਣੀ ਦਾ ਪੱਧਰ ਲਗਾਤਾਰ ਉੱਪਰਲੇ ਇਲਾਕਿਆਂ ਦੇ ਵਿੱਚ ਪੈਂਦੀ ਬਾਰਿਸ਼ ਕਾਰਨ ਵੱਧਦਾ ਹੈ ਤਾਂ ਪਾਣੀ ਵੱਧ ਰਿਲੀਜ਼ ਕੀਤਾ ਜਾਏਗਾ। ਹਾਲਾਂਕਿ ਪਰਸੋਂ ਤੋਂ ਇਹ ਕਾਰਵਾਈਆਂ ਲਗਾਤਾਰਤਾ ਦੇ ਵਿੱਚ ਜਾਰੀ ਨੇ। 1 ਫੁੱਟ ਫਲੱਡ ਗੇਟ ਜਿਹੜੇ ਨੇ ਸੱਤੇ ਉਹ ਖੋਲ੍ਹੇ ਗਏ ਸੀ, ਜਿਸ ਦੇ ਵਿੱਚੋਂ ਬਾਅਦ ਦੇ ਵਿੱਚ 3 ਬੰਦ ਕਰ ਦਿੱਤੇ ਗਏ ਤੇ 4 ਗੇਟ ਲਗਾਤਾਰਤਾ ਦੇ ਵਿੱਚ 40,000 ਕਿਊਸਿਕ ਪਾਣੀ ਜਿਹੜਾ ਉਹ ਇਸ ਡੈਮ ਦੇ ਵਿੱਚੋਂ, ਭਾਖੜਾ ਡੈਮ ਦੇ ਵਿੱਚੋਂ ਬਾਹਰ ਰਿਲੀਜ਼ ਕਰ ਰਹੇ ਨੇ। ਇਸੇ ਤਰੀਕੇ ਜੇਕਰ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ 1400 ਫੁੱਟ ਪਾਣੀ ਦਾ ਪੱਧਰ ਹੈ ਤੇ ਬਿਆਸ ਦਰਿਆ ਤੇ ਬਣੇ ਪੌਂਗ ਡੈਮ ਦਾ ਵੱਧ ਤੋਂ ਵੱਧ ਭਰਾਈ ਦਾ ਪੱਧਰ ਜਿਹੜਾ 1400 ਫੁੱਟ ਹੈ ਤੇ 1385.87 ਫੁੱਟ ਦੇ ਉੱਪਰ ਇਸ ਵਕਤ ਪਾਣੀ ਜਿਹੜਾ ਉਹ ਵਹਿ ਰਿਹਾ ਤੇ ਇੱਥੇ ਵੀ 3-3 ਫੁੱਟ ਜਿਹੜੇ ਗੇਟ ਨੇ, ਫਲੱਡ ਗੇਟ, ਉਹ ਖੋਲ੍ਹੇ ਗਏ ਨੇ ਤੇ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਥਾਣੀ ਹੁੰਦਾ ਹੋਇਆ ਲਗਾਤਾਰਤਾ ਦੇ ਵਿੱਚ ਅੱਗੇ ਵਾਲੇ ਪਾਸੇ ਨੂੰ ਵੱਧ ਰਿਹਾ ਤੇ ਉੱਪਰੋਂ ਪੈਂਦੀ ਮੋਟੀ ਕਣੀ ਦੀ ਬਾਰਿਸ਼ ਜਿਹੜੀ ਹੈ ਉਸਨੇ ਵੀ ਪੰਜਾਬੀਆਂ ਦੀਆਂ ਚਿੰਤਾਵਾਂ ਜਿਹੜੀਆਂ ਨੇ ਵਧਾਈਆਂ ਪਈਆਂ ਨੇ। ਜੇਕਰ ਗੱਲ ਕਰੀਏ ਰਾਵੀ ਦਰਿਆ ਦੇ ਉੱਪਰ ਬਣੇ ਰਣਜੀਤ ਸਾਗਰ ਡੈਮ ਦੀ ਤਾਂ ਉੱਥੇ ਪਾਣੀ ਦੀ ਸਮਰੱਥਾ ਜਿਹੜੀ ਹੈ 1731.98 ਫੁੱਟ ਹੈ। ਇਸ ਦੀ ਸਟੋਰੇਜ ਸਮਰੱਥਾ ਜਿਹੜੀ ਹੈ 2.663 MAF ਹੈ, ਯਾਨੀ ਕਿ ਇਸ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ, ਕਿਉਂਕਿ ਉੱਪਰਲੇ ਇਲਾਕਿਆਂ ਦੇ ਵਿੱਚ ਲਗਾਤਾਰ ਪੈਂਦੀ ਬਾਰਿਸ਼ ਜਿਹੜੀ ਆ ਉਸ ਦੇ ਨਾਲ ਪੰਜਾਬ ਦੇ ਵਿੱਚ ਜਾਂ ਫਿਰ ਆਮ ਸ਼ਬਦਾਂ ਦੇ ਵਿੱਚ ਗੱਲ ਕਰਾਂ ਤਾਂ ਪੱਧਰੇ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਇਸ ਦਾ ਪ੍ਰਭਾਵ ਜਿਹੜਾ ਉਸੇ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲੇਗਾ। ਨਾਲ ਦੀ ਨਾਲ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਖੇਚਲ ਇਹ ਜ਼ਰੂਰ ਕਰਨਾ, ਤੁਸੀਂ ਕਿਸ ਇਲਾਕੇ ਤੋਂ ਸੰਬੰਧ ਰੱਖਦੇ ਹੋ, ਕਿਸ ਇਲਾਕੇ ਤੋਂ ਇਸ ਵੀਡੀਓ ਨੂੰ, ਇਸ ਖਬਰ ਨੂੰ ਵੇਖ ਰਹੇ ਹੋ ਤੇ ਉੱਥੇ ਮੌਸਮ ਦੇ ਕੀ ਕੋਈ ਸੂਰਤ ਹਾਲ ਨੇ। ਆਪਣਾ ਨਾਮ, ਆਪਣੇ ਇਲਾਕੇ ਦਾ ਨਾਮ ਤੇ ਉੱਥੇ ਮੌਸਮ ਦੀਆਂ ਜਾਣਕਾਰੀਆਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਣ ਦੀ ਖੇਚਲ ਜ਼ਰੂਰ ਕਰਨਾ ਤਾਂ ਕਿ ਉਹ ਸਟੀਕ ਜਾਣਕਾਰੀ ਸਾਡੇ ਤੱਕ ਪਹੁੰਚ ਸਕੇ ਤੇ ਉਹ ਜਾਣਕਾਰੀ ਅਸੀਂ ਦਰਸ਼ਕਾਂ ਤੱਕ ਪਹੁੰਚਾ ਸਕੀਏ ਕਿ ਪੰਜਾਬ ਦੇ ਵਿੱਚ ਇਸ ਵਕਤ ਮੌਸਮ ਦੇ ਸੂਰਤ-ਹਾਲ ਕੀ ਹੋਏ ਪਏ ਨੇ। ਹਾਲਾਂਕਿ DainikSavera TV ਦੇ ਵੱਲੋਂ ਪਲ ਪਲ ਦੀ ਅਪਡੇਟ ਤੁਹਾਨੂੰ ਹਰੇਕ ਹੀ ਖਬਰ ਦੀ ਦਿੱਤੀ ਜਾਂਦੀ ਹੈ, ਪਰ ਮੌਸਮ ਦੇ ਨਾਲ ਜੁੜੀ ਅਪਡੇਟ ਜਿਹੜੀ ਹੈ, ਜਦੋਂ ਵੀ ਕਿਸੇ ਤਰੀਕੇ ਦਾ ਕੋਈ ਵੱਡਾ ਘਟਨਾਕ੍ਰਮ ਮੌਸਮ ਨੂੰ ਲੈ ਕੇ ਵਾਪਰਦਾ ਜਾਂ ਫਿਰ ਵਾਪਰਨ ਵਾਲਾ ਹੁੰਦਾ ਹੈ ਜਾਂ ਫਿਰ IMD ਦੇ ਵੱਲੋਂ ਕਿਸੇ ਤਰੀਕੇ ਦਾ ਅਲਰਟ ਕੋਈ ਜਾਰੀ ਕੀਤਾ ਜਾਂਦਾ, ਤਾਂ ਉਸ ਵਕਤ ਜ਼ਰੂਰ ਲਾਜ਼ਮੀ ਤੌਰ ਦੇ ਉੱਪਰ ਸਟੀਕ ਜਾਣਕਾਰੀਆਂ ਭਰਪੂਰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਰਿਪੋਰਟ ਦੇ ਵਿੱਚ ਵੀ ਤੁਹਾਨੂੰ ਦੱਸਣ ਤੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਮੌਸਮ ਦੇ ਨਾਲ ਜਾਂ ਫਿਰ ਪੈਂਦੇ ਇਸ ਮੀਂਹ ਦੇ ਨਾਲ ਕੀ ਕੋਈ ਸੂਰਤ-ਹਾਲ ਬਣਿਆ ਪਿਆ। ਹੁਣ ਆਉਣ ਵਾਲੇ 36 ਘੰਟੇ ਫਿਰ ਪੰਜਾਬੀਆਂ ਦੇ ਉੱਪਰ ਖਤਰਾ ਮੰਡਰਾ ਰਿਹਾ ਹੈ। ਹਾਲਾਂਕਿ ਸਤਲੁਜ ਦਰਿਆ ਦੇ ਵਿੱਚੋਂ ਜਿਸ ਤਰੀਕੇ ਪਾਣੀ ਦਾ ਪੱਧਰ ਪਿਛਲੇ ਦਿਨਾਂ ਦੇ ਵਿੱਚ ਘਟਣ ਦੀ ਖਬਰ ਜਿਹੜੀ ਸੀ ਉਹ ਨਿਕਲ ਕੇ ਸਾਹਮਣੇ ਆਈ ਸੀ, ਜਾਂ ਫਿਰ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਸੁੱਖ ਦਾ ਸਾਹ ਮਿਲਿਆ ਸੀ ਕਿ ਭਾਈ ਮਾਲਵਾ ਖੇਤਰ ਬਚੇਗਾ, ਪਰ ਨਾਲ ਨਾਲ ਸਸਰਾਲੀ ਆ ਜਿਹੜਾ ਪਿੰਡ ਹੈ, ਉਸ ਪਿੰਡ ਦੇ ਵਿੱਚ ਲੱਗਾ ਹੋਇਆ ਖੋਰਾ ਜਿਹੜਾ ਹੁਣ ਇਦਾਂ ਦੇ ਪੈਂਦੇ ਮੀਂਹ ਦੇ ਵਿੱਚ ਉਸ ਖੋਰੇ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਪ੍ਰਸ਼ਾਸਨ ਪੱਬਾਂ ਭਾਰ ਹੈ। ਜਿਹੜੇ ਨੇੜਲੇ ਇਲਾਕੇ ਨੇ ਦਰਿਆਵਾਂ ਦੇ, ਉਹਨਾਂ ਨੂੰ ਬੇਨਤੀ ਕਰ ਦਿੱਤੀ ਗਈ ਹੈ, ਅਪੀਲ ਕਰ ਦਿੱਤੀ ਗਈ ਹੈ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਲੈ ਜਾਣ, ਆਪਣਾ ਸਾਜੋ ਸਮਾਨ ਜਿਹੜਾ ਉਹਨੂੰ ਵੀ ਸਾਂਭਣ ਸੰਭਾਲਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਜਾਣ, ਤਾਂ ਕਿ ਕਿਸੇ ਵੀ ਤਰੀਕੇ ਦੀ ਜੇਕਰ ਕੋਈ ਆਪਾਤਕਾਲੀਨ ਸਥਿਤੀ ਬਣਦੀ ਹੈ ਤਾਂ ਉਹਦੇ ਨਾਲ ਚੰਗੇ ਤਰੀਕੇ ਨਜਿੱਠਿਆ ਜਾ ਸਕੇ। ਹੁਣ ਇੱਥੇ ਇਹ ਸਥਿਤੀਆਂ ਜਿਹੜੀਆਂ ਅੱਜ ਦੇ ਦਿਨ ਦੇ ਵਿੱਚ ਬਣੀਆਂ ਨੇ, ਆਉਣ ਵਾਲੇ 3 ਦਿਨ ਇਹ ਵੀ ਲਗਾਤਾਰਤਾ ਦੇ ਵਿੱਚ ਜਾਰੀ ਰਹਿਣਗੀਆਂ। IMD ਦੇ ਵੱਲੋਂ 12 ਜ਼ਿਲ੍ਹਿਆਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ, ਜਿਹਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੁਆਧ ਇਹ ਤਿੰਨੇ ਜਾਂ ਚਾਰੇ ਇਲਾਕਿਆਂ ਦੇ ਜਿਹੜੇ ਜ਼ਿਲ੍ਹੇ ਨੇ ਉਹ ਸ਼ਾਮਲ ਨੇ, ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਪੈਂਦੀ ਬਾਰਿਸ਼ ਜਿਹੜੀ ਆ ਉਹਨੇ ਪੰਜਾਬੀਆਂ ਦੀਆਂ ਚਿੰਤਾਵਾਂ ਵਧਾ ਰੱਖੀਆਂ ਨੇ। ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਵਧੇਰੀ ਖੇਚਲ ਜਿਹੜੀ ਹੈ ਉਹ ਚੁੱਕਣੀ ਪੈ ਰਹੀ ਹੈ। ਆਉਣ ਵਾਲੇ ਸਮੇਂ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ DainikSavera TV ਦੇ ਉੱਪਰ ਸਾਂਝੀ ਕਰਦੇ ਜਾਵਾਂਗੇ। ਅਪੀਲ ਇੱਕ ਵਾਰ ਫਿਰ ਕਰਾਂਗਾ ਕਿ ਆਪਣੇ ਇਲਾਕੇ ਦਾ ਮੌਸਮੀ ਹਾਲ ਜਿਹੜਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਸਾਂਝੇ ਜ਼ਰੂਰ ਕਰਦੇ ਜਾਣਾ।